ਸਤਿ ਸ਼੍ਰੀ ਅਕਾਲ ਜੀ। ਇਸ਼ਾਨ ਬੱਗਾ ਵੱਲੋਂ ਬੀਤੇ ਦਿਨ ਹੀ ਆਪਣੇ ਫਾਦਰ ਦੇ ਨਾਲ ਇੱਕ ਸਟੋਰੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਸਨੇ ਦਿਲ ਟੁੱਟੇ ਅਤੇ ਰੋਣ ਵਾਲੇ ਇਮੋਜੀਜ਼ ਲਗਾਏ ਸਨ। ਇਸ ਸਟੋਰੀ ਤੋਂ ਹੀ ਕਈ ਜਣਿਆਂ ਨੇ ਇਹ ਅੰਦਾਜ਼ਾ ਲਗਾ ਲਿਆ ਸੀ ਕਿ ਸ਼ਾਇਦ ਇਸ਼ਾਨ ਬੱਗਾ ਦੇ ਫਾਦਰ ਨੂੰ ਕੁਝ ਹੋ ਚੁੱਕਾ ਹੈ ਤੇ ਅਸਲ ਦੇ ਵਿੱਚ ਵੀ ਗੱਲ ਕੁਝ ਅਜਿਹੀ ਹੀ ਨਿਕਲੀ। ਬੀਤੇ ਦਿਨੀ ਇਸ਼ਾਨ ਬੱਗਾ ਨੇ ਆਪਣੇ ਫਾਦਰ ਦੀ ਡੈਥ ਬਾਰੇ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ। ਉਹਨਾਂ ਦੇ ਵੱਲੋਂ ਇੱਕ ਸਟੋਰੀ ਲਾਈ ਗਈ, ਜਿਸ ਦੇ ਵਿੱਚ ਦੱਸਿਆ ਹੋਇਆ ਸੀ ਕਿ 2 ਤਰੀਕ ਨੂੰ ਉਹਨਾਂ ਦੇ ਫਾਦਰ ਸੁਮਿਤ ਬੱਗਾ ਦੀ ਡੈਥ ਹੋ ਚੁੱਕੀ ਹੈ। ਦਰਅਸਲ ਅਜਿਹਾ ਟਾਈਮ ਇੱਕ ਜਵਾਨ ਪੁੱਤ ਦੇ ਲਈ ਕੱਢਣਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਇਹੀ ਇੱਕ ਅਜਿਹੀ ਉਮਰ ਹੁੰਦੀ ਹੈ ਕਿ ਆਪਾਂ ਆਪਣੇ ਪੇਰੈਂਟਸ ਨੂੰ ਕੁਝ ਕਰਕੇ ਦਿਖਾਈਏ ਅਤੇ ਨਾਲ ਦੀ ਨਾਲ ਇੱਕ ਪੁੱਤ ਆਪਣੇ ਪਿਓ ਦੇ ਸਿਰ ਤੇ ਹੀ ਐਸ਼ ਕਰਦਾ ਹੈ ਅਤੇ ਇਸ ਟਾਈਮ ਇਸ਼ਾਨ ਬੱਗਾ ਬਹੁਤ ਹੀ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ। ਇਸ਼ਾਨ ਬੱਗਾ ਹਜੇ ਆਪਣੇ ਕਰੀਅਰ ਵਿੱਚ as a model, actor and social media influencer starting ਹੀ ਕਰਨ ਜਾ ਰਿਹਾ ਸੀ, ਬਟ ਅਜਿਹੇ ਸਮੇਂ ਤੇ ਹੀ ਉਸਦੇ ਫਾਦਰ ਦੀ ਡੈਥ ਹੋ ਗਈ। ਅਰਦਾਸ ਕਰਦੇ ਹਾਂ ਕਿ ਇਸ਼ਾਨ ਬੱਗਾ ਇਸ ਮੁਸ਼ਕਿਲ ਦੌਰ ਦੇ ਵਿੱਚ ਆਪਣੇ ਆਪ ਨੂੰ ਸੰਭਾਲ ਲਵੇ ਅਤੇ ਪਰਮਾਤਮਾ ਉਹਨਾਂ ਦੇ ਫਾਦਰ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।